ਆਣ ਬਾਬਾ ਰਗਾਂ ਤੇ ਚੜੂਗਾ। ਹਾਲੇਲੂਇਆ। ਚੜਦਾ ਕਿ ਨਹੀਂ? ਕੀ ਕਹਿੰਦਾ ਹੈ? ਆਂਦਾ ਤੇਲ ਨਹੀਂ ਪਾਇਆ, ਯਾਦ ਕਰਾਉਂਦਾ ਹੈ। ਤੇ ਤੁਸੀਂ ਕਿਤੇ ਇੱਕ ਦਿਨ ਦੁਆ ਭੁੱਲ ਜਾਓ, ਪ੍ਰਭੂ ਤੁਹਾਨੂੰ ਕਦੀ ਵੀ ਤੰਗ ਨਹੀਂ ਕਰਨਗੇ। ਹਾਲੇਲੂਇਆ।
ਹਾਲੇਲੂਇਆ।
ਕਿਉਂਕਿ ਉਹਦਾ ਪਿਆਰ ਇੰਨਾ ਆ, ਉਹ ਇੰਨਾ ਤੁਹਾਨੂੰ ਪਿਆਰ ਕਰਦਾ ਆ ਕਿ ਉਹਨੇ ਆਪਣਾ ਆਪ ਤੁਹਾਡੇ ਲਈ ਕੁਰਬਾਨ ਕੀਤਾ ਹੈ। ਹਾਲੇਲੂਇਆ।
ਹਾਲੇਲੂਇਆ।
ਤੁਹਾਡੇ ਲਈ ਬਲੀਦਾਨ ਹੋਇਆ। ਕੋਈ ਇੰਨਾ ਪ੍ਰੇਮ ਕਰ ਸਕਦਾ ਹੈ? ਕਦੀ ਵੇਖਿਆ, ਕਦੀ ਸੁਣਿਆ ਜੇ? ਤੁਸੀਂ ਇੰਨੇ ਚਰਚਾਂ 'ਚ ਜਾਂਦੇ ਹੋ, ਇੰਨਾ ਪ੍ਰਚਾਰ ਸੁਣਦੇ, ਕਦੀ ਸੁਣਿਆ ਵੀ ਫਲਾਣਾ ਭਾਈ ਚਰਚ 'ਚ ਨਹੀਂ ਗਿਆ ਤੇ ਯਿਸੂ ਦੀਆਂ ਰਗਾਂ ਤੇ ਚੜ ਗਿਆ ਆਣ ਕੇ? ਹਾਲੇਲੂਇਆ। ਭਾਈ ਤੂੰ ਅੱਜ ਮੇਰੇ ਦੁਆ ਨਹੀਂ ਕੀਤੀ। ਹਾਲੇਲੂਇਆ। ਤੇ ਇਹਨਾਂ ਦੇ ਕਿਤੇ ਤੇਲ ਨਾ ਪਾਓ, ਕਿਤੇ ਸੁੱਖਣਾ ਸੁੱਖ ਲਓ, ਕਿਤੇ ਉਹ ਚੜਾ ਕੇ ਨਾ ਆਓ, ਉਹਨਾਂ ਆਣ ਰਗਾਂ ਤੇ ਚੜਨਾ ਹੈ। ਹਾਲੇਲੂਇਆ।
ਹਾਲੇਲੂਇਆ।
ਫਿਰ ਉਹ ਕਾਹਦੇ ਤੁਹਾਡੇ, ਉਹ ਤੁਹਾਨੂੰ ਸੁੱਖ ਥੋੜੀ ਦੇਣ ਵਾਸਤੇ, ਉਹ ਤੇ ਤੁਹਾਨੂੰ ਦੁੱਖ ਦੇਣ ਲਈ, ਉਹ ਤੁਹਾਨੂੰ ਕਸ਼ਟ ਦੇਣ ਲਈ, ਉਹ ਤੁਹਾਨੂੰ ਬਿਮਾਰੀਆਂ, ਹਾਲਾਤਾਂ, ਗਰੀਬੀ 'ਚ ਫਸਾਉਣ ਵਾਸਤੇ ਨੇ। ਹਾਲੇਲੂਇਆ। ਸਾਡਾ ਪਰਮੇਸ਼ਰ ਇੰਨਾ ਮਹਾਨ ਆ ਕਿ ਵੱਡੇ ਕੰਮਾਂ ਨੂੰ ਕਰਨ ਵਾਲਾ ਪਰਮੇਸ਼ਰ ਆ। ਆਂਦਾ, ਹੇ ਮੇਰੇ ਪੁੱਤਰ, ਤੂੰ ਮੇਰੇ ਨੇੜੇ ਆ, ਮੈਂ ਤੇਰੇ ਨੇੜੇ ਆਵਾਂਗਾ। ਹਾਲੇਲੂਇਆ। ਤੂੰ ਮੈਨੂੰ ਪੁਕਾਰ ਤੇ ਮੈਂ ਤੈਨੂੰ ਉੱਤਰ ਦਵਾਂਗਾ।
ਹਾਲੇਲੂਇਆ।
ਹਾਲੇਲੂਇਆ। ਆਂਦਾ ਤੂੰ ਨਾ ਡਰ, ਨਾ ਘਬਰਾ, ਮੈਂ ਤੇਰੇ ਅੰਗ ਸੰਗ ਹਾਂ। ਜਿਵੇਂ ਮੈਂ ਮੂਸਾ ਦੇ ਨਾਲ ਰਿਹਾ, ਐਵੇਂ ਮੈਂ ਤੇਰੇ ਵੀ ਨਾਲ ਰਵਾਂਗਾ। ਹਾਲੇਲੂਇਆ। ਆਂਦਾ ਮੈਂ ਨਾ ਤੈਨੂੰ ਛੱਡਾਂਗਾ, ਨਾ ਮੈਂ ਤੈਨੂੰ ਤਿਆਗਾਂਗਾ। ਆਂਦਾ ਮੈਂ ਤੇਰੀ ਮਾਂ ਦੀ ਕੁੱਖ 'ਚ ਪੈਣ ਤੋਂ ਪਹਿਲਾਂ ਤੈਨੂੰ ਚੁਣ ਲਿਆ। ਹਾਲੇਲੂਇਆ। ਆਂਦਾ ਜਿੰਨਾ ਮੈਂ ਤੁਹਾਨੂੰ ਪਿਆਰ ਕਰਦਾ, ਆਂਦਾ ਦੁੱਧ ਚੁੰਘਦੇ ਬੱਚੇ ਨੂੰ ਮਾਂ ਭੁੱਲ ਸਕਦੀ, ਪਰ ਮੈਂ ਤੁਹਾਨੂੰ ਕਦੇ ਵੀ ਨਹੀਂ ਭੁੱਲਾਂਗਾ। ਹਾਲੇਲੂਇਆ। ਇਹ ਉਹਦੇ ਵਾਅਦੇ ਨੇ ਪਰਮੇਸ਼ਰ ਦੇ। ਉਹ ਕਹਿੰਦਾ ਕਿ ਮੈਂ ਤੁਹਾਨੂੰ ਪਿਆਰ ਕਰਦਾ ਆ। ਕੋਈ ਆਪਣੇ ਪਿਆਰ ਦਾ ਇੰਨਾ ਸਬੂਤ ਦੇ ਨਹੀਂ ਸਕਦਾ। ਹਾਲੇਲੂਇਆ। ਕਿਉਂਕਿ ਜਿੰਨਾ ਸਬੂਤ ਪਰਮੇਸ਼ਰ ਨੇ ਆਪਣੇ ਪ੍ਰੇਮ ਦਾ ਦਿੱਤਾ ਹੈ, ਮਾਂ ਨਾਲੋਂ ਜ਼ਿਆਦਾ ਕੋਈ ਪਿਆਰ ਕਰ ਸਕਦਾ ਹੈ ਬੱਚੇ ਨੂੰ? ਕਰ ਸਕਦਾ ਹੈ? ਹਾਲੇਲੂਇਆ। ਮਾਂ ਸਭ ਕੁਝ ਭੁੱਲ ਜਾਏਗੀ, ਆਪਣਾ ਘਰ ਭੁੱਲ ਜਾਏਗੀ, ਆਪਣੇ ਆਦਮੀ ਨੂੰ ਭਾਵੇਂ ਉਹਦੇ ਨਾਲ ਲੜ ਲਏ ਬੱਚਿਆਂ ਤੋਂ, ਪਰ ਬੱਚਿਆਂ ਨੂੰ ਨਹੀਂ ਭੁੱਲਦੀ। ਹਾਲੇਲੂਇਆ। ਕਦੀ ਵੇਖਿਆ ਬੱਚਾ ਦੁੱਧ ਮੰਗਦਾ ਤੇ ਮਾਂ ਉਹਨੂੰ ਸੁੱਟ ਕੇ ਤੇ ਆਪਣੇ ਕੰਮੇ ਲੱਗੀ ਹੋਵੇ? ਆਪਣੇ ਬੱਚੇ ਨੂੰ ਨਹੀਂ ਭੁੱਲਦੀ, ਸਾਰਾ ਕੰਮ ਛੱਡ ਕੇ ਉਹਨੂੰ ਦੁੱਧ ਪਿਲਾਉਂਦੀ, ਪਿਲਾਉਂਦੀ ਕਿ ਨਹੀਂ? ਪਰ ਪਰਮੇਸ਼ਰ ਕਹਿੰਦਾ ਮੈਂ ਤੇਰੀ ਮਾਂ ਤੋਂ ਵੀ ਜ਼ਿਆਦਾ ਤੈਨੂੰ ਪਿਆਰ ਕਰਦਾ ਆ। ਆਂਦਾ ਦੁੱਧ ਚੁੰਘਦੇ ਬੱਚੇ ਨੂੰ ਮਾਂ ਭਾਵੇਂ ਭੁੱਲ ਜੇ, ਪਰ ਮੈਂ ਤੁਹਾਨੂੰ ਕਦੇ ਵੀ ਨਹੀਂ ਭੁੱਲਾਂਗਾ। ਹਾਲੇਲੂਇਆ।
ਹਾਲੇਲੂਇਆ।
ਜਿਸ ਪਰਮੇਸ਼ਰ ਨੇ ਤੁਹਾਡੇ ਲਈ ਆਪਣੀ ਕੁਰਬਾਨੀ ਦਿੱਤੀ, ਜਿਸ ਪਰਮੇਸ਼ਰ ਨੇ ਤੁਹਾਨੂੰ ਇੰਨਾ ਪ੍ਰੇਮ ਕੀਤਾ, ਉਹ ਚਾਹੁੰਦਾ ਕਿ ਤੁਸੀਂ ਬਿਮਾਰੀਆਂ 'ਚ ਰਹੋ, ਤੁਸੀਂ ਹਾਲਾਤਾਂ 'ਚ ਰਹੋ, ਤੁਸੀਂ ਲੜਾਈਆਂ ਝਗੜਿਆਂ ਵਿੱਚ ਰਹੋ। ਉਹ ਚਾਹੁੰਦਾ ਤੁਸੀਂ ਗਰੀਬੀ ਵਿੱਚ ਰਹੋ। ਹਾਲੇਲੂਇਆ।
ਹਾਲੇਲੂਇਆ।
ਆਪਾਂ ਕਿਉਂ ਇਹਨਾਂ ਚੀਜ਼ਾਂ ਦੇ ਵਿੱਚ? ਕਿਉਂਕਿ ਜਦੋਂ ਅਸੀਂ ਆਪਾਂ ਦਿਲ ਤੋਂ ਕਬੂਲ ਨਹੀਂ ਕਰਦੇ, ਆਪਣੇ ਅੰਦਰ ਪਰਮੇਸ਼ਰ ਦਾ ਭੈ ਨਹੀਂ ਰੱਖਦੇ। ਹਾਲੇਲੂਇਆ। ਅਸੀਂ ਆਪਣੇ ਅੰਦਰ ਦਿਲ ਦੇ ਵਿੱਚ ਪਰਮੇਸ਼ਰ ਦਾ ਭੈ ਨਹੀਂ ਰੱਖਦੇ, ਉਹਦੇ ਰਾਹਾਂ ਦੇ ਉੱਤੇ ਨਹੀਂ ਚੱਲਦੇ, ਤਦ ਇਹ ਚੀਜ਼ਾਂ ਸਾਡੇ ਜੀਵਨ 'ਚ ਆਉਂਦੀਆਂ। ਜਦੋਂ ਅਸੀਂ ਪ੍ਰਭੂ ਦੇ ਵਿੱਚ ਚੱਲਣਾ ਸ਼ੁਰੂ ਕਰਦੇ ਹਾਂ ਔਰ ਖੁਦਾ ਆਪਣੇ ਦਾਸਾਂ ਦੇ ਦੁਆਰਾ ਸਾਨੂੰ ਫਿਰ ਆਸ਼ੀਸ਼ ਦਿੰਦਾ ਤੇ ਬਰਕਤ ਦਿੰਦਾ ਹੈ। ਹਾਲੇਲੂਇਆ।
ਮੈਨੂੰ ਮਾਣ ਆਪਣੇ ਤੇ ਨਹੀਂ, ਪਰ ਮੈਨੂੰ ਮਾਣ ਮੇਰੀ ਆਪਣੇ ਪਰਮੇਸ਼ਵਰ ਤੇ ਆ। ਹਾਲੇਲੂਇਆ। ਕਿਉਂਕਿ ਮੈਂ ਜਦੋਂ ਉਹਦੇ ਉੱਤੇ ਮਾਣ ਰੱਖਦੀ ਹਾਂ, ਮੈਨੂੰ ਕਿਸੇ ਮਨੁੱਖ ਦੇ ਉੱਤੇ ਮਾਣ ਨਹੀਂ, ਨਾ ਮੈਨੂੰ ਆਪਣੇ ਉੱਤੇ ਮਾਣ ਆ, ਪਰ ਮੈਨੂੰ ਮਾਣ ਆਪਣੇ ਪਰਮੇਸ਼ਰ ਦੇ ਕੋਲ ਹੈ ਕਿਉਂਕਿ ਜੋ ਮੈਂ ਮੰਗਦੀ ਉਹਦੇ ਕੋਲੋਂ, ਉਹ ਮੈਨੂੰ ਦਿੰਦਾ ਆ। ਹਾਲੇਲੂਇਆ। ਕਿਉਂਕਿ ਮੈਂ ਉਹਦੇ ਰਾਹਾਂ ਦੇ ਉੱਤੇ ਚੱਲਦੀ ਹਾਂ, ਉਹਦਾ ਡਰ ਭਉ ਰੱਖਦੀ ਹਾਂ। ਹਾਲੇਲੂਇਆ। ਸਭ ਅੱਖਾਂ ਨੂੰ ਬੰਦ ਕਰਾਂਗੇ। ਪਰਮੇਸ਼ਰ ਤੁਹਾਨੂੰ ਇਸ ਵਚਨ ਦੇ ਦੁਆਰਾ ਬੜੀ ਬਰਕਤ ਦੇਵੇ, ਆਸ਼ੀਸ਼ ਦੇ। ਸੁਣੇ ਹੋਏ ਵਚਨ ਦੇ ਅਸੀਂ ਪਰਮੇਸ਼ਰ ਦਾ ਧੰਨਵਾਦ ਕਰਾਂਗੇ। ਆਮੀਨ। ਖੁਦਾ ਤੇਰਾ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ, ਤੁਹਾਡਾ ਆਤਮਾ ਟੱਚ ਕਰੇ ਖੁਦਾਵੰਦ ਪ੍ਰਭੂ ਜੀ। ਪਿਆਰੇ ਪਿਤਾ ਪਰਮੇਸ਼ਰ, ਤੇਰੇ ਦਾਸਾਂ ਦਾ ਇਸ ਘਰ ਵਿੱਚ ਆਉਣਾ ਖੁਦਾ ਬੜੀ ਬਰਕਤ ਤੇ ਆਸ਼ੀਸ਼ ਦਾ ਕਾਰਨ ਹੈ। ਪਿਤਾ ਪਰਮੇਸ਼ਰ, ਤੁਹਾਡੇ ਲੋਕ ਤੁਹਾਡੇ ਵਿੱਚ ਵਧਦੇ ਜਾਣ, ਧਨ ਦੌਲਤ ਇੱਜ਼ਤ ਪੱਤ ਵਿੱਚ ਖੁਦਾ ਆਪਣੇ ਬੱਚਿਆਂ ਨੂੰ ਵਧਾਉਣਾ, ਦੁਆ ਪ੍ਰਾਰਥਨਾ ਵਾਲਾ ਜੀਵਨ ਦੇਣਾ, ਤੌਬਾ ਵਾਲਾ ਮਨ ਦੇਣਾ। ਪਿਆਰੇ ਪਰਮੇਸ਼ਰ, ਆਪਣੇ ਸਵਰਗ ਰਾਜ ਲਈ ਤਿਆਰ ਕਰੋ ਖੁਦਾ, ਵੱਡੀ ਕਿਰਪਾ ਕਰੋ ਪ੍ਰਭੂ। ਤੁਹਾਡਾ ਧਰਤੀ ਤੇ ਆਉਣਾ ਜਲਦ ਹੈ ਪਿਤਾ ਪਰਮੇਸ਼ਰ। ਖੁਦਾ ਤੁਸੀਂ ਆਉਣਾ ਤੇ ਖੁਦਾ ਆਪਣੇ ਲੋਕਾਂ ਨੂੰ ਆਪਣੇ ਨਾਲ ਲੈ ਜਾਣਾ ਹੈ ਮੇਰੇ ਪਰਮੇਸ਼ਰ। ਖੁਦਾਵੰਦ ਪ੍ਰਭੂ, ਆਪਣੇ ਬੱਚਿਆਂ ਦੇ ਉੱਤੇ ਮਿਹਰ ਕਰੋ ਖੁਦਾ, ਦੁਸ਼ਟ ਦੀ ਸਾਰੀ ਸ਼ਕਤੀ ਤੋਂ ਬਚਾਉਣਾ ਖੁਦਾ, ਹਰ ਅੰਧਕਾਰ ਖੁਦਾ ਯਿਸੂ ਮਸੀਹ ਦੇ ਨਾਮ 'ਚ ਇਸ ਘਰ ਪਰਿਵਾਰ ਨੂੰ ਹਮੇਸ਼ਾ ਲਈ ਛੱਡ ਕੇ ਜਾਏ। ਔਰ ਪਿਤਾ ਪਰਮੇਸ਼ਰ, ਇਸ ਘਰ ਵਿੱਚ ਖੁਦਾ ਸੁੱਖ ਸਲਾਮਤੀ ਹੋਵੇ ਖੁਦਾ ਯਿਸੂ ਮਸੀਹ ਦੇ ਨਾਮ 'ਚ। ਪਿਆਰੇ ਪਿਤਾ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ। ਖੁਦਾ, ਤੇਰੇ ਵਚਨ 'ਚ ਲਿਖਿਆ, ਜਿਹਨੂੰ ਤੂੰ ਆਸ਼ੀਸ਼ ਦੇਵੇਂ ਮੁਬਾਰਕ ਹੋਏਗਾ। ਪ੍ਰਭੂ ਜੀ, ਮੈਂ ਤੇਰੀ ਦਾਸੀ ਹੋਣ ਦੇ ਨਾਤੇ ਪਿਤਾ, ਪੁੱਤਰ, ਪਵਿੱਤਰ ਆਤਮਾ ਦੇ ਨਾਮ 'ਚ ਇਸ ਘਰ ਪਰਿਵਾਰ ਨੂੰ ਬਲੈਸ ਕਰਦੀ ਹਾਂ ਖੁਦਾ। ਤੁਹਾਡੇ ਲੋਕ ਸੇਮ ਨਹੀਂ ਆ ਪਿਤਾ ਪਰਮੇਸ਼ਰ, ਤੁਹਾਡਾ ਆਤਮਾ ਇਹਨਾਂ ਦੇ ਜੀਵਨ ਵਿੱਚ ਕਾਰਜ ਕਰ ਰਿਹਾ ਖੁਦਾ। ਤੇਰਾ ਧੰਨਵਾਦ ਕਰਦੇ ਹਾਂ ਪਿਆਰੇ ਪਰਮੇਸ਼ਰ, ਸਾਰੀ ਮਹਿਮਾ, ਆਦਰ, ਮਾਨ, ਜਲਾਲ ਤੁਹਾਡੇ ਨਾਮ ਨੂੰ ਦਿੰਦੇ ਆ ਪਿਤਾ ਪਰਮੇਸ਼ਰ। ਜਿਵੇਂ ਖੁਦਾ ਪਿਤਾ ਪਰਮੇਸ਼ਰ ਸਾਡੀ ਆਉਣ ਵਿੱਚ ਮਦਦ ਸਹਾਇਤਾ ਕੀਤੀ, ਐਵੇਂ ਸਾਡੀ ਜਾਣ ਵਿੱਚ ਮਦਦ ਸਹਾਇਤਾ ਕਰਨੀ। ਪਿਆਰੇ ਪਿਤਾ, ਤੇਰਾ ਧੰਨਵਾਦ ਕਰਦੇ ਹਾਂ। ਇਸ ਘਰ ਪਰਿਵਾਰ ਨੂੰ ਤੁਹਾਡੇ ਪਾਕ ਲਹੂ ਚ ਢੱਕਦੇ ਹੋ, ਤੁਹਾਡੇ ਸਮਰਥੀ ਹੱਥਾਂ 'ਚ ਦਿੰਦੇ। ਸਾਰੀ ਮਹਿਮਾ ਤੁਹਾਡੇ ਨਾਮ ਨੂੰ ਦਿੰਦੇ, ਯਿਸੂ ਮਸੀਹ ਦੇ ਪਵਿੱਤਰ ਨਾਮ 'ਚ ਮੰਗਦੇ ਹਾਂ, ਆਮੀਨ, ਆਮੀਨ।